ਗੁਰੂ ਰੁਕ ਜਾ ਇੱਕ ਮਿੰਟ।
ਹੈਂ? ਇਸ ਤੋਂ ਬਾਅਦ ਅਗਲਾ ਬਾਲਾਂ ਜਾਂ ਵੱਡੀਆਂ ਨਾਲ ਹੀ।
ਵੱਡੀਆਂ ਬਾਲਾਂ ਨਾਲ ਹੀ ਆ।
ਨਾਲ ਹੀ ਮੈਡਮ, 2 ਮਿੰਟ ਦਾ ਰਸਤਾ।
ਲਓ ਜੀ ਫਿਰ।
ਗੁਲਸ਼ਨ ਜੀ।
ਇੱਥੇ ਰੱਖ ਲਓ ਕੁਝ।
ਸਾਡੇ ਵੱਲ ਨੂੰ ਨਾ ਜ਼ਿਆਦਾ ਕਰੀ ਜਾ ਤੂੰ, ਐਵੇਂ ਨਾ।
ਰਹਿ ਜਾ। ਲੇਟ ਹੀ ਗੱਲ ਹੈ ਤੁਸੀਂ
ਲੇਟ ਜ਼ਿਆਦਾ ਹੋ ਗਈ।
ਚਲੋ ਕੋਈ ਗੱਲ ਨਹੀਂ।
ਲੰਬੜਦਾਰ ਜੀ, ਆ ਜਾਓ ਮਾੜਾ ਜਿਹਾ। ਲੰਬੜ।
ਆਪਾਂ ਸਾਰਿਆਂ ਨੂੰ ਪਤਾ ਹੈ ਕਿ 2024 ਦੀ ਪਾਰਲੀਮੈਂਟ ਦੀ ਇਲੈਕਸ਼ਨ ਜਿਹੜੀ ਆ ਹੋਣ ਜਾ ਰਹੀ ਆ। ਆਖਰੀ ਦੌਰ ਦੀ ਜਿਹੜੀ ਚੋਣ ਹੈ, ਵੋਟ ਆ, ਉਹ ਪਹਿਲੀ ਤਰੀਕ ਨੂੰ ਪੈਣੀ ਆ। ਇਸ ਕਰਕੇ ਹਰੇਕ ਸਾਰੀਆਂ ਪਾਰਟੀਆਂ ਜਿਹੜੀਆਂ ਜਨਤਾ ਦੇ ਦਰਬਾਰ 'ਚ ਆਉਂਦੀਆਂ ਔਰ ਆਪਣਾ ਆਪਣਾ ਪ੍ਰੋਗਰਾਮ ਜਿਹੜੇ ਦੱਸਦੇ ਆ। ਸਾਥੀਓ, ਆਪਾਂ ਨੇ ਉਮੀਦਵਾਰਾਂ ਦੀ ਪਰਖ ਕਰਕੇ, ਪੜਚੋਲ ਕਰਕੇ ਦੇਖਣਾ ਕਿ ਕਿਹੜਾ ਉਮੀਦਵਾਰ ਸਥਿਰ ਹੈ, ਕਿਹੜਾ ਅਸਥਿਰ ਹੈ, ਕਿਹੜੇ ਨੇ ਕਿੰਨੀਆਂ ਪਾਰਟੀਆਂ ਬਦਲ ਕੇ ਆਏ ਆ ਤੇ ਕਿਹੜਾ ਬੰਦਾ ਆਪਣੇ ਪੱਕੇ ਤੇ ਖੜਾ ਆ। ਆਪਾਂ ਸਾਰੇ ਜਾਣਦੇ, 10 ਮਹੀਨੇ ਪਹਿਲਾਂ ਪਾਰਲੀਮੈਂਟ ਦੀ ਇਲੈਕਸ਼ਨ, ਇੱਥੇ ਬਾਈ ਇਲੈਕਸ਼ਨ ਹੋਈ ਸੀ। ਸਭ ਲੋਕਾਂ ਨੇ ਵੋਟਾਂ ਪਾ ਕੇ ਆਮ ਪਾਰਟੀ ਦਾ ਮੈਂਬਰ ਪਾਰਲੀਮੈਂਟ ਬਣਾਇਆ ਸੀ ਔਰ ਉਹਨੂੰ ਵੀ ਛੱਡ ਗਿਆ। ਪਹਿਲਾਂ ਉਹ ਕਾਂਗਰਸ ਨੂੰ ਛੱਡ ਕੇ ਗਿਆ ਸੀ, ਆਮ ਪਾਰਟੀ ਚਲ ਗਿਆ ਸੀ, ਹੁਣ ਆਮ ਪਾਰਟੀ ਨੂੰ ਵੀ ਛੱਡ ਕੇ ਉਹ ਗਾਹਾਂ ਚਲੇ ਗਿਆ। ਇਸੇ ਤਰ੍ਹਾਂ ਪਹਿਲਾਂ ਜਿਹੜਾ BSP 'ਚ ਸੀ, ਉਹ ਅਕਾਲੀ ਦਲ ਚਲ ਗਿਆ, ਅਕਾਲੀ ਦਲ ਵਾਲਾ ਛੱਡ ਕੇ ਗਾਹਾਂ ਚਲੇ ਗਿਆ।
ਇਹ ਸਾਰਾ ਕੁਝ ਸਿਲਸਿਲਾ ਜਿਹੜਾ ਆਪਣੇ ਹਲਕੇ ਦੇ ਵਿੱਚ ਦਲ ਬਦਲੀ ਵਾਲੇ ਕੰਮ ਹੁੰਦਾ ਰਿਹਾ ਔਰ ਆਪਾਂ ਇਸ ਗੱਲ ਤੋਂ ਵਾਂਝੇ ਰਹੇ ਹਾਂ। ਜਲੰਧਰ ਹਲਕਾ ਜਿਹੜਾ ਆ, ਕਈ ਸਾਲਾਂ ਤੋਂ ਵੀ ਜਿਹੜੇ ਵੀ ਇੱਥੇ ਮੈਂਬਰ ਬਣਦੇ ਰਹੇ ਆ, ਆਪਾਂ ਨੂੰ ਦਰਸ਼ਨ ਮੁੜ ਕੇ ਘੱਟ ਹੀ ਹੁੰਦੇ ਰਹੇ ਆ। ਔਰ ਹੁਣ ਜਿਹੜੇ ਆਪਾਂ 2 ਸਾਲ ਪਹਿਲਾਂ ਮੈਂਬਰ ਆਪਣੇ ਐਮਐਲਏ ਸਾਹਿਬ ਬਣਾਏ ਸੀ, ਚੌਧਰੀ ਸਾਹਿਬ ਵਿਕਰਮ ਜੀ, ਉਹਨਾਂ ਕਿਸੇ ਦੁੱਖ ਸੁੱਖ ਦੇ ਵਿੱਚ ਨਾ ਕਿਸੇ ਮਰੇ ਤੇ ਨਾ ਜੀਂਦੇ ਤੇ ਨਾ ਕਿਸੇ ਦੇ ਦੁੱਖ ਸੁੱਖ ਦੇ ਵਿੱਚ ਕਦੇ ਆਏ ਆ, ਨਾ ਉਹਨਾਂ ਨੇ ਕੋਸ਼ਿਸ਼ ਕੀਤੀ ਆ। ਆਪਾਂ ਸਾਰਿਆਂ ਨੇ ਡਟ ਕੇ ਸਾਰੀ ਪਾਰਟੀ ਦੇ ਜ਼ੋਰ ਲਾਇਆ ਸੀ 10 ਮਹੀਨੇ ਪਹਿਲਾਂ ਬੀਬੀ ਕਰਮਜੀਤ ਕੌਰ ਨੂੰ ਜਿਤਾਉਣ ਲਈ, ਪਰ ਉਹ ਸਰਕਾਰਾਂ ਜਿਹੜੀ ਬਾਈ ਇਲੈਕਸ਼ਨ ਘੱਟੇ ਜਿੱਤਣ ਦਿੰਦੀਆਂ। ਔਰ ਹੁਣ ਜਿਹੜੀ ਹੈਗੀ ਆ ਸਾਰੀ ਜਿਹੜੀ ਹੈਗੀ ਆ ਪਾਰਟੀ ਨੇ ਪੜਚੋਲ ਕਰਕੇ ਦੇਖਣਾ ਸੀ ਵੀ ਕਿਹੜੇ ਉਮੀਦਵਾਰ ਨੂੰ ਕਿੰਨੀਆਂ ਵੋਟਾਂ ਪੈਂਦੀਆਂ, ਕਿਹੜਾ ਉਮੀਦਵਾਰ ਜੇਤੂ ਆ, ਕਿਹੜਾ ਨਹੀਂ ਜੇਤੂ ਹੈ। ਉਹ ਸਾਰੀ ਪਰਖ ਕਰਕੇ ਉਹਨਾਂ ਨੇ ਆਪਣੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਸਤਿਕਾਰਯੋਗ ਚਰਨਜੀਤ ਸਿੰਘ ਚੰਨੀ ਜੀ ਨੂੰ ਟਿਕਟ ਦਿੱਤੀ ਆ।
ਜਿਹੜੀਆਂ ਹੈਗੀਆਂ 8 ਸੀਗੀਆਂ, 7 ਸੀ, 8 ਨਹੀਂ ਸੀ। 8 7 ਨਹੀਂ, 7 ਨੇ ਯਾਰ।
ਇਹ ਦਿੱਤੀ ਸੈਂਟਰ ਨੇ ਆ, ਸਾਰਾ ਕੁਝ ਪਰਖ ਕੇ।
ਉਹ ਕਹਿੰਦਾ ਚੈੱਕ ਕਰਕੇ ਦੇਖ ਮੇਰੇ ਬੰਦੇ ਨੇ ਮੈਨੂੰ ਪਰਮਿਸ਼ਨ ਲਈਆਂ ਸੀਗੀਆਂ, ਉਹਨਾਂ ਨੇ ਕਹਿੰਦੇ 7 ਤੋਂ ਬਾਅਦ 8 ਨਹੀਂ ਆਏ।
ਇਹਦੇ ਵਿੱਚ ਨਾ ਤੁਹਾਡਾ ਨਾ ਸਾਡਾ ਐਡੀ ਛੇਤੀ ਦਾ ਤਾਂ ਕੰਮ ਹੈ ਨਹੀਂ, ਪਰ ਆਪਾਂ ਨੂੰ ਜਿਹੜੇ ਸਾਡੇ ਜਿਨ੍ਹਾਂ ਦੇ ਖਾਤਰ ਅਸੀਂ ਲੜਦੇ ਸੀ, ਜਿਨ੍ਹਾਂ ਲੋਕਾਂ ਨਾਲ ਅਸੀਂ ਲੜਦੇ ਸੀ, ਸਾਡੇ ਉਹੀ ਜਿੱਤੇ ਹੋਏ ਬੰਦੇ, ਉਹੀ ਆ ਰਹੇ ਬੰਦੇ ਉਹਨਾਂ ਦੇ ਨਾਲ ਰਲ ਗਏ।
ਤੂੰ ਚੈੱਕ ਕਰੀ, ਤੂੰ ਚੈੱਕ ਉਹਨਾਂ ਨੇ ਇਕੱਠੀਆਂ ਕਰਕੇ ਉਹਨਾਂ ਨੇ ਲਾ ਕੇ
ਅਸੀਂ ਇੱਥੇ ਘਰਾਂ ਵਿੱਚ ਇੱਕ ਦੂਜੇ ਨੂੰ ਪੱਗੋ ਲੱਥੀ ਹੁੰਦੇ ਰਹੀਏ, ਲੜਾਈ ਝਗੜੇ ਕਰਦੇ, ਉਹਨਾਂ ਨੇ ਸਾਡੇ ਇੱਕ ਮਿੰਟ ਨਹੀਂ ਲਾਇਆ, ਨਾ ਆਪਾਂ ਨੂੰ ਪੁੱਛਿਆ ਸਾਨੂੰ, ਨਾ ਦੱਸਿਆ ਨਾ।
ਉਹ ਕਹਿੰਦੇ
ਸਾਥੀਓ, ਇਸ ਕਰਕੇ ਬੇਨਤੀ ਆ ਕਿ 3 ਮਹੀਨੇ ਪਹਿਲਾਂ ਚੰਨੀ ਜੀ ਨੂੰ ਟਾਈਮ ਮਿਲਿਆ ਸੀ ਮੁੱਖ ਮੰਤਰੀ ਤੌਰ ਤੇ ਔਰ ਕਿੰਨੇ ਸਥਿਰ ਕੰਮ ਜਿਹੜੇ ਆ ਉਹਨਾਂ ਨੇ ਉਹ ਕੀਤੇ ਆ। ਸਾਡੇ ਲੱਖਾਂ ਦੇ ਕਰੋੜਾਂ ਰੁਪਈਆਂ ਦੇ ਟੈਂਕੀਆਂ ਦੇ ਬਿੱਲ ਖੜੇ ਸਾਡੇ ਆਪ, ਮੈਂ ਆਪ ਵੀ ਸਰਪੰਚ ਆਪਣੇ ਤੋਂ, ਤੇ ਸਾਡਾ ਬਿੱਲ ਕਿੰਨੇ ਖੜੇ ਸਾਰੇ ਪੰਜਾਬ ਦੇ ਉਹਨੇ ਮਾਫ ਕੀਤੇ ਜਿਹੜੇ ਆ। 200 ਯੂਨਿਟ ਦਾ ਬਿਜਲੀ ਦਾ ਬਿੱਲ ਜਿਹੜੇ ਉਹ ਮਾਫ ਕੀਤੇ ਆ। ਜਿਹੜੀਆਂ ਹੈਗੀਆਂ ਆਪਣੀਆਂ ਆਂਗਣਵਾੜੀ ਵਾਲੀ ਬੀਬੀ, ਇਹਨਾਂ ਦੀਆਂ ਤਨਖਾਹਾਂ ਵਧਾਈਆਂ। ਜਿਹੜੀਆਂ ਹੈਗੀਆਂ ਨਰੇਗਾ ਵਾਲੇ, ਉਹਨਾਂ ਦੇ ਸਾਰੇ ਤਨਖਾਹਾਂ ਵਧਾਈਆਂ। ਔਰ ਕਈ ਧਾਰਮਿਕ ਸਥਾਨ ਜਿਹੜੇ ਵੀ ਸਾਰਿਆਂ ਦੇ ਸਾਂਝੇ ਸੀ, ਸਾਰਿਆਂ ਨੂੰ ਰੱਜ ਕੇ ਮਾਇਕ ਸਹਾਇਤਾ ਜਿਹੜੀ ਦਿੱਤੀ ਆ। ਔਰ ਉਹ ਬਦਕਿਸਮਤੀ ਨਾਲ ਫੇਰ ਉਹ ਕਈ ਬੰਦਿਆਂ ਨੂੰ ਇਹ ਚੀਜ਼ਾਂ ਹਾਜ਼ਮ ਹੁੰਦੀਆਂ ਗਈਆਂ, ਨਹੀਂ ਹੁੰਦੀਆਂ, ਉਹਨੇ ਜ਼ੋਰ ਲਾਇਆ ਉਲਟ ਪਾਸੇ ਔਰ ਮੁੜ ਕੇ ਕਾਮਯਾਬ ਨਹੀਂ ਹੋ ਸਕੇ। ਹੁਣ ਆਪਾਂ ਨੇ ਉਹ 3 ਮਹੀਨਿਆਂ ਦਾ ਜਿਹੜਾ ਜਵਾਬ ਆ ਨਾ, ਆਪਾਂ ਨੇ ਪਹਿਲੀ ਤਰੀਕ ਨੂੰ ਪੰਜੇ ਦੇ ਨਿਸ਼ਾਨ ਦਾ ਬਟਨ ਦਬਾ ਕੇ ਚਰਨਜੀਤ ਸਿੰਘ ਜੀ ਚੰਨੀ ਨੂੰ ਆਪਾਂ ਨੇ ਕਾਮਯਾਬ ਕਰਨਾ ਸਾਥੀਓ। ਔਰ ਉਹ ਉਹਨਾਂ ਦਾ ਰੁਝਾਨ ਹੈ, ਉਹਨਾਂ ਦਾ ਰਿਕਾਰਡ ਹੈ ਪਹਿਲਾਂ ਵੀ, ਜਿੱਥੇ ਜਿੱਥੇ ਐਮਐਲਏ ਰਹੇ ਆ ਉਹ, ਜਿੱਥੇ ਜਿੱਥੇ ਚੋਣ ਲੜੀ ਜਿੱਤੀ ਆ ਉਹਨਾਂ ਨੇ, ਵੀ ਉਹ ਹਰੇਕ ਦੇ ਦੁੱਖ ਸੁੱਖ 'ਚ ਉੱਥੇ ਆਉਂਦੇ ਜਾਂਦੇ ਰਹੇ ਆ। ਔਰ ਉਹ ਆਪਾਂ ਫੇਰ ਆਸ ਕਰਦੇ ਆ ਵੀ ਉਹ ਆਪਣੇ ਦੁੱਖ ਸੁੱਖ ਜਿਹੜੇ ਉਹਦੇ ਵਿੱਚ ਹਾਜ਼ਰ ਹੋਣਗੇ ਔਰ ਜਿਹੜੀ ਸਾਡੀ ਆਵਾਜ਼ ਆ, ਲੋਕਾਂ ਦੀ ਆਵਾਜ਼ ਆ, ਉਹ ਪਾਰਲੀਮੈਂਟ 'ਚ ਉਠਾਉਣਗੇ ਔਰ ਪਾਰਲੀਮੈਂਟ ਦੇ ਵਿੱਚ ਮੋਦੀ ਦਾ ਬਦਲਾਅ ਆਊਗਾ। ਮੋਦੀ ਜੇ ਅਗਰ ਦੁਬਾਰਾ ਆ ਜਾਂਦਾ ਜਿੱਤ ਕੇ, ਤਾਂ ਜਿਹੜਾ ਡਾਕਟਰ ਸਾਹਿਬ ਦਾ ਸੰਵਿਧਾਨ ਲਿਖਿਆ ਆ, ਉਹਨੇ ਸੰਵਿਧਾਨ ਤਹਿਸ ਨਹਿਸ ਕਰਨਾ ਆ ਔਰ ਉਹਨਾਂ ਨੇ ਧੱਕੇਸ਼ਾਹੀ ਜਿਹੜੀ ਮੁੜ ਕੇ ਆਪਣੀ ਕਾਮਯਾਬ ਕਰਨੀ ਆ ਉਹਨਾਂ ਨੇ। ਔਰ ਇਸ ਕਰਕੇ ਇੱਕ ਕਾਂਗਰਸ ਪਾਰਟੀ ਹੈ ਜਿਹੜੀ, ਉਹ ਸਾਰੀਆਂ ਜਮਾਤਾਂ ਦੀ, ਸਾਰੀਆਂ ਕਲਾਸਾਂ ਦੀ, ਸਾਰੀਆਂ ਬਰਾਦਰੀਆਂ ਦੀ ਸਾਂਝੀ ਪਾਰਟੀ ਆ। ਉਸ ਪਾਰਟੀ ਦੇ ਉਮੀਦਵਾਰ ਅਜਮਾਏ ਹੋਏ ਔਰ ਸਥਿਰ ਉਮੀਦਵਾਰ ਸਰਦਾਰ ਚਰਨਜੀਤ ਸਿੰਘ ਚੰਨੀ, ਉਹਨਾਂ ਦੇ ਚੋਣ ਨਿਸ਼ਾਨ ਜਿਹੜਾ ਪੰਜੇ ਦੇ ਨਿਸ਼ਾਨ ਦਾ ਬਟਨ ਦਬਾ ਕੇ ਆਪਾਂ ਨੇ ਪਹਿਲੀ ਤਰੀਕ ਨੂੰ ਕਾਮਯਾਬ ਕਰਨਾ। ਤੁਹਾਨੂੰ ਇਹੀ ਬੇਨਤੀ ਆ, ਇਹੀ ਸਾਰੇ ਦੁਨੀਆ ਦਾ ਭਲਾ ਹੈ, ਇਹੀ ਆਪਣੇ ਹਿੰਦੁਸਤਾਨ ਦਾ, ਇਹੀ ਆਪਣੇ ਪੰਜਾਬ ਦਾ, ਆਪਣੇ ਪਿੰਡਾਂ ਦਾ ਭਲਾ ਹੈ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਆਪਾਂ ਸਾਰੇ ਜਾਣਦੇ ਆ ਕਿ ਜਲੰਧਰ ਜ਼ਿਲ੍ਹਾ ਜਿਹੜਾ ਹੈ ਪੂਰਾ ਸਾਰਾ ਚੋਣ ਹਲਕਾ ਹੈ, ਇਹ 1200 ਦੇ ਉੱਤੇ ਪਿੰਡ ਹੈ, 1300 ਦੇ ਲਗਭਗ। ਉਹ ਕਰੇ ਹਰੇਕ ਪਿੰਡ ਦੇ ਵਿੱਚ ਜਾਣਾ ਉਹਨਾਂ ਲਈ ਮੁਸ਼ਕਿਲ ਆ। ਇਸ ਕਰਕੇ ਉਹਨਾਂ ਦੀ ਜਗ੍ਹਾ ਦੇ ਉੱਤੇ ਹਾਜ਼ਰੀ ਲਵਾਉਣ ਲਈ ਨਵਜੀਤ ਸਿੰਘ ਜੀ, ਉਹਨਾਂ ਦੇ ਜਿਹੜੇ ਬੇਟੇ ਆ ਔਰ ਉਹਨਾਂ ਦੇ ਪਰਿਵਾਰਕ ਮੈਂਬਰ ਹੋਰ ਵੀ ਆ ਜਿਹੜੇ, ਉਹ ਉਹਨਾਂ ਵੱਲੋਂ ਬੇਨਤੀ ਕਰਨ ਆਏ। ਆਪਾਂ ਨੇ ਇਹਨਾਂ ਨੂੰ ਹੀ ਚੰਨੀ ਸਾਹਿਬ ਸਮਝਣਾ ਹੈ। ਆਪਾਂ ਸਾਰਿਆਂ ਨੇ ਇਹਨਾਂ ਦੀ ਬੇਨਤੀ ਨੂੰ ਕਬੂਲ ਕਰਕੇ ਆਪਾਂ ਨੇ ਫਿਰ ਉਹੀ ਮੇਰੀ ਬੇਨਤੀ ਤੁਹਾਡੇ ਚਰਨਾਂ 'ਚ ਆਵੇ, ਪੰਜੇ ਦਾ ਬਟਨ ਦਬਾ ਕੇ ਆਪਾਂ ਨੇ ਜੋ ਚੰਨੀ ਜੀ ਨੂੰ ਕਾਮਯਾਬ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਓ ਜੀ ਨਵਦੀਪ ਜੀ।
ਇੱਥੇ ਬੈਠੇ ਸਾਰੇ ਪਿੰਡ ਦੇ ਨਗਰ ਨਿਵਾਸੀ ਸਾਰਿਆਂ ਨੂੰ ਪਹਿਲਾਂ ਹੱਥ ਜੋੜ ਕੇ ਫਤਿਹ ਬੁਲਾਣਾ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ 2024 ਲੋਕ ਸਭਾ ਦੇ ਲਈ ਇਕੱਤਰ ਹੋਏ ਹਾਂ, ਜਿਹਦੇ ਵਿੱਚ ਆਪਾਂ ਵੋਟਾਂ ਪਾ ਕੇ ਜਲੰਧਰ ਤੋਂ ਮੈਂਬਰ ਪਾਰਲੀਮੈਂਟ ਚੁਣਨਾ। ਉਹ ਪਾਰਲੀਮੈਂਟ ਮੈਂਬਰ ਨੇ ਅੱਗੇ ਇਕੱਠੇ ਹੋ ਕੇ ਪ੍ਰਧਾਨ ਮੰਤਰੀ ਚੁਣਨਾ। ਜੇ ਆਪਾਂ 10 ਸਾਲ ਤੋਂ ਦੇਖੀਏ ਤਾਂ ਜਿਹੜੀ ਸਰਕਾਰ ਆਪਣੇ ਤੇ ਰਾਜ ਕਰ ਰਹੀ ਹੈ ਜਾਂ ਜਿਹੜਾ ਪ੍ਰਧਾਨ ਮੰਤਰੀ ਆਪਣੇ ਤੇ ਰਾਜ ਕਰ ਰਿਹਾ, ਜੇ ਉਹਨੇ ਆਪਾਂ ਨੂੰ ਕੁਝ ਦਿੱਤਾ ਹੈ ਤਾਂ ਉਹ ਮਾਰੂ ਨੀਤੀਆਂ ਦਿੱਤੀਆਂ ਜਿਹਦੇ ਨਾਲ ਆਪਣੀ ਕਿਸਾਨੀ ਖਤਮ ਹੋ ਰਹੀ ਹੈ, ਗਰੀਬ ਹੋਰ ਗਰੀਬ ਹੋਈ ਜਾ ਰਿਹਾ ਹੈ, ਰੋਜ਼ਗਾਰ ਦੇ ਕੋਈ ਸਾਧਨ ਨਹੀਂ ਮਿਲ ਰਹੇ, ਮਹਿੰਗਾਈ ਦਿਨ ਪਰ ਦਿਨ ਦੁੱਗਣੀ ਤੋਂ ਤਿੱਗਣੀ ਹੋਈ ਜਾ ਰਹੀ ਹੈ। ਇਹ ਉਹ ਸਰਕਾਰ ਹੈ ਜਦੋਂ ਮਨਮੋਹਨ ਸਿੰਘ ਦੀ ਸਰਕਾਰ ਨੂੰ ਲਾਹਣ ਲਈ ਇਹ ਲੋਕਾਂ ਨੇ ਆਪਣੇ ਨਾਲ ਵਾਅਦੇ ਕੀਤੇ ਕਿ ਮਹਿੰਗਾਈ ਬਹੁਤ ਹੈ, 400 ਰੁਪਏ ਦਾ ਸਿਲੰਡਰ ਹੈ, ਗਰੀਬ ਆਪਣਾ ਚੁੱਲ੍ਹਾ ਕਿਵੇਂ ਚਲਾਊਗਾ। ਤਦ ਕਹਿੰਦੇ ਸੀ ਮਹਿੰਗਾਈ ਬਹੁਤ ਹੈ, 55 ਰੁਪਏ ਦਾ ਪੈਟਰੋਲ ਹੈ, ਗਰੀਬ ਆਪਣੀ ਆਵਾਜਾਈ ਕਿਵੇਂ ਕਰੂਗਾ। ਤਦ ਇਹ ਉਹ ਸਰਕਾਰ ਹੈ ਜਿਹੜੀ ਕਹਿੰਦੀ ਸੀ ਵੀ ਅਸੀਂ ਕਾਲਾ ਧਨ ਲੈ ਕੇ ਆਣਾ ਤੇ ਹਰ ਬੰਦੇ ਦੇ ਖਾਤੇ 'ਚ 15-15 ਲੱਖ ਰੁਪਇਆ ਪਾਉਣਾ।
ਇਹ ਉਹ ਸਰਕਾਰ ਹੈ ਜਿਹੜੀ ਕਹਿੰਦੀ ਸੀ 2 ਕਰੋੜ ਨੌਕਰੀਆਂ ਅਸੀਂ 5 ਸਾਲਾਂ ਦੇ ਵਿੱਚ ਨੌਜਵਾਨਾਂ ਨੂੰ ਦੇਣੀਆਂ। ਅੱਜ 10 ਸਾਲ ਇਹਨਾਂ ਦੀ ਸਰਕਾਰ ਨੂੰ ਹੋ ਗਏ। ਜੇ ਆਪਾਂ ਮਹਿੰਗਾਈ ਦਾ ਦੇਖ ਲਈਏ ਤਾਂ ਜਿਹੜਾ ਸਿਲੰਡਰ 400 ਦਾ ਸੀ, ਅੱਜ 1100 ਦਾ ਹੋਇਆ ਹੋਇਆ। ਜਿਹੜਾ ਪੈਟਰੋਲ 55 ਰੁਪਏ ਦਾ ਸੀ, ਅੱਜ 95 ਰੁਪਏ ਦਾ ਹੋਇਆ ਹੋਇਆ। ਕੋਈ ਵੀ ਐਸੀ ਚੀਜ਼ ਆਪਣੇ ਘਰ ਦੇ ਵਿੱਚ ਵਸਤੂ ਇਹੋ ਜਿਹੀ ਨਹੀਂ ਹੈ ਜਿਹੜੀ ਤਿੱਗਣੀ ਨਾ ਹੋਈ ਗਈ ਹੋਵੇ ਮਹਿੰਗਾਈ। ਤੇ ਸਾਡੀ ਜਿਹੜੀ ਆਮਦਨ ਹੈ, ਉਹ ਉੱਥੇ ਦੀ ਉੱਥੇ ਹੀ ਖੜੀ ਹੈ। ਜੇ ਸਾਡੀ 10 ਸਾਲ ਪਹਿਲਾਂ ਸਾਨੂੰ ਦਿਹਾੜੀ ਨਰੇਗਾ ਦੇ ਅੰਦਰ 300 ਮਿਲਦੀ ਸੀ, ਤਾਂ ਅੱਜ ਵੀ ਉਹ 300 ਰੁਪਏ ਤੇ ਹੀ ਖੜੀ ਹੈ। ਕਿਸਾਨੀ ਇੱਕ ਐਡਾ ਬੜਾ ਕਿੱਤਾ ਹੈ ਪੰਜਾਬ ਦੇ ਅੰਦਰ ਕਿ ਹਰ ਬੰਦਾ ਕਿਸਾਨੀ ਨਾਲ ਜੁੜਿਆ ਹੋਇਆ ਹੈ। ਇਹਨਾਂ ਨੇ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ। 1.5 ਸਾਲ ਦਿੱਲੀ ਦੀ ਬਰੂਹਾਂ ਤੇ ਕਿਸਾਨਾਂ ਨੂੰ ਬਿਠਾ ਕੇ ਰੱਖਿਆ। 750 ਬੰਦਾ ਆਪਣੇ ਪੰਜਾਬ ਦਾ ਸ਼ਹੀਦ ਹੋ ਗਿਆ ਤੇ ਉਸ ਤੋਂ ਬਾਅਦ ਇੱਕ ਫੋਕੀ ਲੈਟਰ ਦੇ ਕੇ ਆਪਾਂ ਨੂੰ ਤੋਰਤਾ ਵੀ ਐਮਐਸਪੀ ਦਵਾਂਗੇ। ਅੱਜ 2 ਸਾਲ ਹੋ ਗਏ, ਤਾਂ ਜਦ ਨਹੀਂ ਦਿੱਤਾ, ਕਿਸਾਨ ਦੁਬਾਰਾ ਦਿੱਲੀ ਵੱਲ ਨੂੰ ਜਾਣ ਲੱਗੇ ਤਾਂ ਉਹਨਾਂ ਦਾ ਲਾਠੀਆਂ ਨਾਲ, ਅੱਥਰੂ ਗੈਸਾਂ ਨਾਲ, ਗੋਲੀਆਂ ਨਾਲ ਸਵਾਗਤ ਕੀਤਾ, ਜਿਵੇਂ ਆਪਾਂ ਪਾਕਿਸਤਾਨ ਤੋਂ ਆਏ ਸੀ। ਉੱਥੇ ਮੁੰਡਿਆਂ ਦੀ ਅੱਖਾਂ ਚਲੇ ਗਈਆਂ, ਲੱਤਾਂ ਬਾਹਾਂ ਭੰਨਤੀਆਂ, ਇੱਥੇ ਤੱਕ ਕਿ ਮੁੰਡਾ ਗੋਲੀ ਨਾਲ ਮਾਰ ਦਿੱਤਾ। 21 ਸਾਲ ਦਾ ਨੌਜਵਾਨ ਉੱਥੇ ਸ਼ਹੀਦ ਹੋ ਗਿਆ ਇਹਨਾਂ ਦੀ ਗੋਲੀ ਨਾਲ। ਤੇ ਉਹਦੀ ਸ਼ਹਾਦਤ ਨੂੰ ਇਨਸਾਫ ਦਿਵਾਉਣ ਲਈ ਨਾ ਬੀਜੇਪੀ ਸਰਕਾਰ ਨੇ, ਨਾ ਇੱਥੇ ਵਾਲੀ ਝਾੜੂ ਸਰਕਾਰ ਨੇ ਲੱਤਾਂ 'ਚ ਜਾਨ ਪਾਈ ਵੀ ਅਸੀਂ 302 ਦਾ ਪਰਚਾ ਕੱਟੀਏ। ਪੰਜਾਬ ਦੀ ਧਰਤੀ ਤੇ ਉਹਨਾਂ ਨੇ ਆ ਕੇ ਅੱਥਰੂ ਗੈਸ ਚਲਾਏ, ਗੋਲੀਆਂ ਚਲਾਈਆਂ, ਡੰਡੇ ਚਲਾਏ, ਪਰ ਇੱਥੇ ਦੀ ਸਰਕਾਰ 'ਚ ਜਾਨ ਨਹੀਂ ਪਈ ਵੀ ਕਹਿ ਸਕੇ ਵੀ ਹਰਿਆਣਾ ਸਰਕਾਰ ਤੇ ਪਰਚਾ ਬਣਦਾ 302 ਦਾ। ਇਹ ਲੋਕ ਆਪਣੇ ਹਿਤੈਸ਼ੀ, ਲੋਕਾਂ ਦੇ ਹਿਤੈਸ਼ੀ ਨਹੀਂ ਹੈ, ਕਿਸਾਨਾਂ ਹਿਤੈਸ਼ੀ ਨਹੀਂ ਹੈ, ਗਰੀਬ ਲੋਕਾਂ ਦੇ ਹਿਤੈਸ਼ੀ ਨਹੀਂ ਹੈ, ਇਹ ਆਪਣੀ ਕੁਰਸੀਆਂ ਦੇ ਹਿਤੈਸ਼ੀ। ਇਹ ਉਹਨਾਂ ਕੁਰਸੀਆਂ ਨੂੰ ਰੱਖਣਾ ਚਾਹੁੰਦੇ ਆ, ਲੋਕਾਂ ਨਾਲ ਧੱਕੇ ਹੁੰਦੇ ਆ, ਜ਼ੁਲਮ ਹੁੰਦੇ ਆ, ਉਹਨਾਂ ਤੇ ਇਹ ਅੱਖਾਂ ਤੇ ਪੱਟੀ ਬੰਨ੍ਹੀ ਬੈਠੇ। ਅੱਜ ਘਰ ਘਰ ਨਸ਼ਾ ਪਹੁੰਚਣ ਲੱਗ ਗਿਆ, ਪਿੰਡ ਪਿੰਡ ਨਸ਼ਾ ਪਹੁੰਚਣ ਲੱਗ ਗਿਆ। ਇਹ ਲੋਕਾਂ ਦਾ ਉਹਨਾਂ ਵੱਲ ਧਿਆਨ ਨਹੀਂ ਹੈ। ਇਹ ਸਰਕਾਰ ਦੇ ਬੰਦੇ ਨੁਮਾਇੰਦਗੀ ਕਰਦੇ ਹੋਏ ਐਮਐਲਏ ਇਹਨਾਂ ਦਾ, ਝਾੜੂ ਪਾਰਟੀ ਦਾ ਐਮਐਲਏ ਝਾੜੂ ਦੀ ਸਟੇਜ ਤੋਂ ਖੜਾ ਹੋ ਕੇ ਜੇ ਇਹ ਕਹਿ ਸਕਦਾ ਕਿ ਸਾਡੇ ਬੰਦੇ ਪੰਜਾਬ ਪੁਲਿਸ ਨਾਲ ਰਲ ਕੇ ਨਸ਼ਾ ਵਿਕਾ ਰਹੇ ਆ, ਮੈਂ ਨਾਮ ਲੈ ਸਕਦਾ।
ਤਾਂ ਜੇ ਇਹ ਰਲ ਕੇ ਨਸ਼ਾ ਵਿਕਾ ਰਹੇ ਆ ਤਾਂ ਆਪਣੇ ਤਾਂ ਗਲੀਆਂ ਗਲੀਆਂ ਤੱਕ ਪਹੁੰਚੂਗਾ ਹੀ, ਫਿਰ ਤਾਂ ਆਟੇ ਦੇ ਭਾਅ ਵਿਕੂਗਾ ਹੀ। ਔਰ ਆਪਣੇ ਮੁੱਖ ਮੰਤਰੀ ਆਪਣੀ ਗੱਲਾਂ ਨਾਲ, ਸਾਨੂੰ ਝੂਠਿਆਂ ਲਾਰਿਆਂ ਨਾਲ ਸਾਡਾ ਢਿੱਡ ਭਰੀ ਜਾਂਦਾ। 2022 ਚ ਹਜ਼ਾਰ ਹਜ਼ਾਰ ਦਾ ਲਾਰਾ ਲਾਤਾ ਬੀਬੀਆਂ ਨੂੰ, ਉਹਦੇ ਨਾਂ ਤੇ ਵੋਟਾਂ ਲੈ ਲਈਆਂ। ਅੱਜ 27 ਮਹੀਨੇ ਹੋ ਗਏ, ਕਿਸੇ ਨੂੰ ਪੁੱਛ ਲਓ, ਕਿਸੇ ਨੂੰ 1000 ਰੁਪਇਆ ਮਿਲਿਆ ਹੋਵੇ। ਜਿਹੜੀਆਂ ਪੈਨਸ਼ਨਾਂ ਸਰਦਾਰ ਚਰਨਜੀਤ ਸਿੰਘ ਚੰਨੀ ਬੁਢਾਪਾ ਪੈਨਸ਼ਨ 800 ਤੋਂ 1500 ਕਰਕੇ ਗਏ ਸੀ, ਇਹਨਾਂ ਤੋਂ ਉਹ ਨਹੀਂ ਟਾਈਮ ਤੇ ਦਿੱਤੀ ਜਾ ਰਹੀ। ਚਰਨਜੀਤ ਸਿੰਘ ਚੰਨੀ ਨੂੰ 3 ਮਹੀਨੇ ਦਾ ਰਾਜ ਕਰਨ ਦਾ ਮੌਕਾ ਮਿਲਿਆ। ਉਹਨਾਂ ਨੇ ਉਹ 3 ਮਹੀਨਿਆਂ 'ਚ ਉਹ ਫੈਸਲੇ ਲਿੱਤੇ ਜਿਹਦੇ ਨਾਲ ਇੱਕ ਗਰੀਬ ਬੰਦਿਆਂ ਦੀ ਜ਼ਿੰਦਗੀ ਨੂੰ ਸੌਖ ਹੋ ਸਕੇ। ਉਹ ਫੈਸਲੇ ਲਿੱਤੇ ਜਿਨ੍ਹਾਂ ਨਾਲ ਕਿਸਾਨਾਂ ਨੂੰ ਜ਼ਿੰਦਗੀ 'ਚ ਸੌਖ ਹੋ ਸਕੇ। ਉਹ ਫੈਸਲੇ ਲਿੱਤੇ ਹਰ ਵਰਗ ਨੂੰ ਬਰਾਬਰ ਰੱਖਦੇ ਹੋਏ, ਇੱਕ ਅੱਖ ਨਾਲ ਦੇਖਦੇ ਹੋਏ, ਸਭ ਦੀ ਪਾਣੀ ਦੇ ਬਿੱਲ ਮਾਫ ਕੀਤੇ, ਬਿਜਲੀਆਂ ਦੇ ਬਿੱਲ ਮਾਫ ਕੀਤੇ, ਜਿਹੜੀ ਟੈਂਕੀ ਆਪਾਂ ਨੂੰ ਪਾਣੀ ਦਿੰਦੀ ਹੈ ਪਿੰਡ ਦੇ, ਉਹਨਾਂ ਦੇ ਬਿੱਲ ਖੜੇ ਸੀਗੇ, ਉਹ ਮਾਫ ਕੀਤੇ। ਲਾਲ ਲਕੀਰ ਦੇ ਅੰਦਰ ਜਿਹੜੇ ਲੋਕ ਰਹਿੰਦੇ ਸੀ, ਉਹਨਾਂ ਨੂੰ ਘਰ ਉਹਨਾਂ ਦੇ ਨਾਮ ਕਰਨ ਦੀ ਸਕੀਮ ਲੈ ਕੇ ਆਏ। ਜਿਹੜੇ ਕਾਰਪੋਰੇਟ ਘਰਾਣਿਆਂ ਤੋਂ, ਕਾਰਪੋਰੇਟ ਸੁਸਾਇਟੀਆਂ ਤੋਂ ਆਪਣੇ ਗਰੀਬਾਂ ਨੇ ਲੋਨ ਲਿੱਤੇ ਹੋਏ ਸੀ, ਉਹ ਮਾਫ ਕੀਤੇ। ਉਹਨਾਂ 3 ਮਹੀਨਿਆਂ 'ਚ ਪੈਟਰੋਲ ਡੀਜ਼ਲ ਸਸਤਾ ਕੀਤਾ। ਹਰ ਇੱਕ ਉਹ ਕੰਮ ਕੀਤਾ ਜਿਹੜਾ ਆਪਣੀ ਜ਼ਿੰਦਗੀ ਨੂੰ ਸੌਖ ਕਰ ਸਕੇ। ਪਰ ਚਲੋ ਸਮੇਂ ਨੇ ਨਹੀਂ ਸਾਥ ਦਿੱਤਾ ਤੇ ਇਹਨਾਂ ਦੀ ਸਰਕਾਰ ਆ ਗਈ। ਇਹ ਤੁਸੀਂ 2 ਸਾਲ 'ਚ ਦੇਖ ਲਿਆ, 80,000 ਕਰੋੜ ਇਹਨਾਂ ਨੇ ਕਰਜ਼ਾ ਲੈ ਲਿਆ 2 ਸਾਲਾਂ 'ਚ, ਤੇ 1 ਰੁਪਿਆ ਆਪਣੀ ਪਿੰਡ ਦੀ ਪੰਚਾਇਤ ਨੂੰ ਨਹੀਂ ਦਿੱਤਾ ਡਿਵੈਲਪਮੈਂਟ ਵਾਸਤੇ। ਸਰਪੰਚ ਨੂੰ ਪੁੱਛ ਲਓ, ਜਿੰਨਾ ਪੈਸਾ ਪਿਆ ਕਾਂਗਰਸ ਦੀ ਸਰਕਾਰ ਵਾਲਾ ਪਿਆ, ਉਹ ਲੱਗਦਾ ਹੋਊ। ਫਿਰ ਇਹੋ ਜਿਹੀ ਸਰਕਾਰ ਤੋਂ ਆਪਾਂ ਕਰਾਣਾ ਕੀ ਹੈ? ਜੇ ਅੱਜ ਲੜਾਈ ਹੈ ਤਾਂ ਸੈਂਟਰ ਦੀ ਲੜਾਈ ਹੈ, ਤਾਂ ਉਹ ਪਾਰਟੀ ਨਾਲ ਖੜਨਾ ਪੈਣਾ ਜਿਹੜੀ ਸੈਂਟਰ 'ਚ ਬੀਜੇਪੀ ਨੂੰ ਟੱਕਰ ਦੇ ਸਕੇ। ਉਹ ਪਾਰਟੀ ਨਾਲ ਖੜਨਾ ਪੈਣਾ ਜਿਹੜੀ ਇਹਦੇ ਜ਼ੁਲਮ ਜਿਹੜਾ ਇਹ ਕਰ ਰਹੇ ਆ ਕਿਸਾਨਾਂ ਤੇ, ਗਰੀਬਾਂ ਤੇ, ਉਹਨੂੰ ਟੱਕਰ ਦੇ ਕੇ ਇਹਨਾਂ ਨੂੰ ਲਾਹ ਸਕੇ। ਤੇ ਉਹ ਬੰਦੇ ਨਾਲ ਖੜਨਾ ਪੈਣਾ ਜਿਹਦੇ ਲੱਤਾਂ 'ਚ ਜਾਨ ਹੋਵੇ ਸਾਡੇ ਪੰਜਾਬ ਦੇ ਨਾਲ ਖੜਨ ਦੀ। ਇਹ ਜਿੰਨੇ ਪਾਰਟੀਆਂ ਇਹ ਆਪਣੇ ਵਿਰੁੱਧ ਲੜ ਰਹੀਆਂ, ਚਾਹੇ ਉਹ ਝਾੜੂ ਵਾਲੇ, ਚਾਹੇ ਅਕਾਲੀ ਦਲ, ਚਾਹੇ ਆਪਣੇ ਬੀਜੇਪੀ ਵਾਲੇ, ਇਹ ਸਾਰੇ ਮੰਗਵੇਂ ਕੈਂਡੀਡੇਟ ਲੈ ਕੇ ਲੜ ਰਹੇ ਆ। ਜਿਹੜੇ ਝਾੜੂ ਵਾਲੇ ਨੂੰ ਤੁਸੀਂ 10 ਮਹੀਨੇ ਪਹਿਲਾਂ ਜਿਤਾ ਕੇ ਭੇਜਿਆ, ਜਦ ਉਹਨੇ 10 ਮਹੀਨੇ 'ਚ ਕੁਝ ਨਹੀਂ ਕੀਤਾ, ਜਦ ਪਤਾ ਲੋਕਾਂ ਨੇ ਜੁੱਤੀਆਂ ਮਾਰਨੀਆਂ, ਤਾਂ ਉਹ ਬੀਜੇਪੀ 'ਚ ਚਲੇ ਗਿਆ।
ਜਿਹੜਾ 10 ਦਿਨ ਪਹਿਲਾਂ ਅਕਾਲੀ ਦਲ ਦਾ ਸੀ, ਅਕਾਲੀ ਦਲ 'ਚ ਰਾਜ ਭੋਗ ਭੋਗਿਆ, ਉਹੀ ਅਕਾਲੀ ਦਲ ਜਿਹਨੇ ਬੇਅਦਬੀਆਂ ਕਰਾਈਆਂ, ਪੰਜਾਬ ਨੂੰ ਲੁੱਟਿਆ, ਉਸ ਸਮੇਂ ਉਹਨਾਂ ਨਾਲ ਰਹਿ ਕੇ ਅੱਜ ਉਹ ਆਮ ਆਦਮੀ ਤੋਂ ਖੜਾ ਹੋਇਆ। ਫਿਰ ਜਿਨ੍ਹਾਂ ਲੋਕਾਂ ਦਾ ਸਟੈਂਡ ਹੀ ਨਹੀਂ ਹੈ, ਉਹ ਲੋਕ ਆਪਣੇ ਨਾਲ ਕਿਵੇਂ ਸਟੈਂਡ ਕਰਨਗੇ? ਸੋ ਤੁਹਾਨੂੰ ਮੈਂ ਬੇਨਤੀ ਕਰਦਾ ਕਿ ਆਪਾਂ ਇੱਕ ਝੰਡੇ ਥੱਲੇ ਇਕੱਠੇ ਹੋਈਏ। ਜੇ ਆਪਾਂ ਫਟਦੇ ਆਂ ਬੀਜੇਪੀ ਦੇ ਵਿਰੁੱਧ ਪਾਰਟੀਆਂ 'ਚ, ਤਾਂ ਆਪਾਂ ਫੇਰ ਬੀਜੇਪੀ ਨੂੰ ਤਕੜਾ ਕਰਦੇ ਹਾਂ। ਜੇ ਆਪਾਂ ਫਟਦੇ ਆਂ, ਬੀਐਸਪੀ ਨੂੰ ਵੋਟਾਂ ਪਾ ਦਿੰਦੇ, ਝਾੜੂ ਨੂੰ ਵੋਟਾਂ ਪਾ ਦਿੰਦੇ, ਫੇਰ ਬੀਜੇਪੀ ਤਕੜੀ ਹੁੰਦੀ ਹੈ। ਆਪਾਂ ਜੇ ਇਕੱਠੇ ਰਹਿੰਦੇ ਆ ਕਾਂਗਰਸ ਦੇ ਝੰਡੇ ਥੱਲੇ, ਤਾਂ ਆਪਾਂ ਤਕੜੇ ਹੋ ਕੇ, ਇਕੱਠੇ ਹੋ ਕੇ ਬੀਜੇਪੀ ਨੂੰ ਨੱਥ ਪਾ ਸਕਦੇ ਆ ਤੇ ਉੱਪਰ ਉਹ ਸਰਕਾਰ ਲੈ ਕੇ ਆ ਸਕਦੇ ਆ ਜਿਹਨੇ ਗਰੀਬਾਂ ਦਾ ਦੇਖਿਆ। ਜੇ ਸਰਦਾਰ ਮਨਮੋਹਨ ਸਿੰਘ ਦੀ ਸਰਕਾਰ ਸੀ, ਕਾਂਗਰਸ ਦੀ ਸਰਕਾਰ ਸੀ, ਤਾਂ ਆਪਾਂ ਨੂੰ ਦਾਣੇ ਮਿਲਣ ਲੱਗੇ। ਜੇ ਸਰਦਾਰ ਮਨਮੋਹਨ ਸਿੰਘ ਦੀ ਸਰਕਾਰ ਸੀ, ਕਾਂਗਰਸ ਦੀ ਸਰਕਾਰ ਸੀ, ਤਾਂ ਆਪਾਂ ਨੂੰ ਪੜ੍ਹਾਈ ਲਈ ਵਜ਼ੀਫੇ ਮਿਲਣ ਲੱਗੇ। ਜੇ ਮਨਮੋਹਨ ਸਿੰਘ ਦੀ ਸਰਕਾਰ ਸੀ, ਕਾਂਗਰਸ ਦੀ ਸਰਕਾਰ ਸੀ, ਤਾਂ ਨਰੇਗਾ ਸਕੀਮ ਆਈ। ਜੇ ਉਹਨਾਂ ਦੀ ਸਰਕਾਰ ਸੀ ਕਾਂਗਰਸ ਦੀ, ਤਾਂ ਆਰਟੀਆਈ ਐਕਟ ਆਇਆ, ਆਪਾਂ ਨੂੰ ਸਰਕਾਰੀ ਅਦਾਰਿਆਂ ਤੋਂ ਪੁੱਛਣ, ਜਾਣਕਾਰੀ ਲੈਣ ਦੇ ਹੱਕ ਮਿਲੇ। ਅੱਜ ਤਾਂ ਜੇ ਆਪਾਂ ਆਪਣੇ ਹੱਕ ਮੰਗਣ ਜਾਈਏ ਤਾਂ ਤੁਹਾਨੂੰ ਪਤਾ ਲਾਠੀਆਂ ਨਾਲ ਕਿਵੇਂ ਆਪਣਾ ਸਵਾਗਤ ਹੁੰਦਾ। ਸੋ ਅੱਜ ਮੈਂ ਤੁਹਾਨੂੰ ਸਭ ਨੂੰ ਬੇਨਤੀ ਕਰਦਾ ਕਿ ਆਪਾਂ ਇਕੱਠੇ ਹੋਈਏ, ਸਰਦਾਰ ਚਰਨਜੀਤ ਸਿੰਘ ਚੰਨੀ ਦੇ ਹੱਥ ਮਜ਼ਬੂਤ ਕਰੀਏ, ਕਿਉਂਕਿ ਆਪਾਂ ਉਹ ਸ਼ਖਸ ਨੂੰ ਅੱਗੇ ਜਿਤਾਈਏ ਜਿਹੜਾ ਡਿਵੈਲਪਮੈਂਟ ਕਰਾ ਸਕਦਾ, ਜਿਹਨੇ ਕਰਾਈ ਹੈ। ਜੇ ਅੱਜ ਤੁਸੀਂ ਚਮਕੌਰ ਸਾਹਿਬ 'ਚ ਜਾ ਕੇ ਦੇਖੋਗੇ, ਜਿਹੜਾ ਸਾਡਾ ਪੁਰਾਣਾ ਹਲਕਾ ਹੈ, ਜਿਹੜਾ ਅਸੀਂ ਚਮਕੌਰ ਸਾਹਿਬ ਦੇ ਸੁੰਦਰੀਕਰਨ ਕੀਤਾ, ਆਲੇ ਦੁਆਲੇ ਦੁਕਾਨਾਂ ਦੇ ਮਾਰਬਲ ਲਵਾਏ, ਅੰਮ੍ਰਿਤਸਰ ਦੀ ਤਰਜ਼ ਦੇ ਹਿਸਾਬ ਨਾਲ ਉਹਦਾ ਸੁੰਦਰੀਕਰਨ ਕਰਾਇਆ। ਅੱਜ ਚਮਕੌਰ ਸਾਹਿਬ 'ਚ ਇੱਕ ਯੂਨੀਵਰਸਿਟੀ ਬਣ ਰਹੀ ਹੈ। ਅੱਜ ਚਮਕੌਰ ਸਾਹਿਬ 'ਚ ਦੋ ਕਾਲਜ ਬਣ ਰਹੇ ਹੈ। ਅੱਜ ਚਮਕੌਰ ਸਾਹਿਬ ਦੀ ਤੁਸੀਂ ਕਿਸੇ ਸੜਕ ਤੇ ਜਾ ਕੇ ਦੇਖ ਲਓ, ਟੋਆ ਨਹੀਂ ਮਿਲੂਗਾ, ਸਭ ਡਬਲ ਹੋਈਆਂ ਹੋਈਆਂ। ਕੋਈ ਚਮਕੌਰ ਸਾਹਿਬ ਦਾ ਪਿੰਡ ਨਹੀਂ ਹੈ ਜਿਹਨੂੰ ਕਰੋੜ ਕਰੋੜ ਰੁਪਇਆ ਡਿਵੈਲਪਮੈਂਟ ਲਈ ਨਾ ਮਿਲਿਆ ਹੋਵੇ। ਕੋਈ ਚਮਕੌਰ ਸਾਹਿਬ ਦਾ ਪਿੰਡ ਨਹੀਂ ਹੈ ਜਿੱਥੇ ਟੈਂਕੀ ਨਾ ਹੋਵੇ। ਕੋਈ ਚਮਕੌਰ ਸਾਹਿਬ ਦਾ ਸ਼ਹਿਰ ਨਹੀਂ ਜਿੱਥੇ ਸੀਵਰੇਜ ਨਾ ਪਏ ਹੋਣ। ਸੋ ਉਹਨਾਂ ਦਾ ਜਿਹੜਾ ਮਾਡਲ ਹੈ, ਉਹਨਾਂ ਦੀ ਜਿਹੜੀ ਅੱਖ ਹੈ, ਉਹ ਡਿਵੈਲਪਮੈਂਟ ਵਾਲੀ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਆਪਾਂ ਇਕੱਠੇ ਹੋਈਏ ਤੇ ਸਰਦਾਰ ਚਰਨਜੀਤ ਸਿੰਘ ਚੰਨੀ ਦੇ ਹੱਥ ਮਜ਼ਬੂਤ ਕਰੀਏ ਤੇ ਉਹਨਾਂ ਨੂੰ ਤਕੜੇ ਕਰਕੇ ਪਾਰਲੀਮੈਂਟ 'ਚ ਭੇਜੀਏ, ਤਾਂ ਕਿ ਉਹ ਆਪਣੀ ਆਵਾਜ਼ ਬੁਲੰਦ ਕਰ ਸਕਣ, ਜਲੰਧਰ ਦੀ ਤਰੱਕੀ ਦੇ ਲਈ ਕੰਮ ਕਰ ਸਕਣ। ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।
ਨਾ ਪਤਾ।
ਪਿੰਡ ਪਾਲਨੌ ਵੱਲੋਂ, ਨਗਰ ਵੱਲੋਂ ਆਏ ਗਏ ਕਾਂਗਰਸ ਪਾਰਟੀ ਦੇ ਨੁਮਾਇੰਦਿਆਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ। ਅਸੀਂ ਧੰਨਵਾਦ ਕਰਦੇ ਹਾਂ, ਪਿੰਡ ਆਉਣ ਤੇ ਜੀ ਆਇਆਂ ਨੂੰ ਆਖਦੇ ਹਾਂ ਔਰ ਵਿਸ਼ਵਾਸ ਦਿਵਾਉਂਦੇ ਹਾਂ ਕਿ ਚਰਨਜੀਤ ਸਿੰਘ ਚੰਨੀ ਨੂੰ ਆਉਣ ਵਾਲੀ 1 ਤਰੀਕ ਨੂੰ ਵੱਧ ਤੋਂ ਵੱਧ ਪੰਜੇ ਤੇ ਮੋਹਰਾਂ ਲਾ ਕੇ ਚਰਨਜੀਤ ਸਿੰਘ ਚੰਨੀ ਨੂੰ ਕਾਮਯਾਬ ਕਰੀਏ ਤਾਂ ਉਹਨਾਂ ਨੂੰ ਪਾਰਲੀਮੈਂਟ 'ਚ ਭੇਜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਸਾਡੇ ਮੈਂਬਰ ਸਾਹਿਬ ਆ ਪਿੰਡ ਪਾਲਨੌ ਤੋਂ ਸੁਰਿੰਦਰ ਸਿੰਘ ਸਾਂਧੀ ਜੀ, ਭਾਗਾ ਸਿੰਘ ਜੀ, ਹੋਰ ਗੁਲਸ਼ਨ ਕੁਮਾਰ ਜੀ, ਹੋਰ ਸਾਰੇ ਵੀਰ ਬੈਠੇ ਨੇ, ਵੀਰ ਭਰਾ, ਮਾਤਾਵਾਂ, ਭੈਣਾਂ, ਬਜ਼ੁਰਗ, ਸਾਰਿਆਂ ਨੂੰ ਬੇਨਤੀ ਆ ਵੀ ਆਉਣ ਵਾਲੀ 1 ਤਰੀਕ ਨੂੰ ਪੰਜੇ ਤੇ ਮੋਹਰਾਂ ਲਾ ਕੇ ਆਪਾਂ ਇਹਨਾਂ ਨੂੰ ਵਿਸ਼ਵਾਸ ਦਵਾਈਏ, ਚਰਨਜੀਤ ਸਿੰਘ ਚੰਨੀ ਨੂੰ ਪੱਕਾ ਵਾਅਦਾ ਜਿਤਾ ਕੇ ਭੇਜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹ ਪਿੰਡ ਦਾ ਜੀ ਬਿਲਕੁਲ ਪੱਕਾ ਹੀ ਹੈ, ਚਾਹੇ ਇੱਕ ਵਾਰੀ ਆਵੇ ਚਾਹੇ ਦੋ ਵਾਰੀ। ਬਸ। ਸਾਡੇ ਜਿਹੜਾ ਮਹਾਰਾਜ ਜੀ।
ਬਾਕੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਆ, ਠੰਡੇ ਪਕੌੜੇ, ਬ੍ਰੈਡ ਛਕ ਕੇ ਜਾਣਾ ਤੁਸੀਂ ਸਾਰਿਆਂ ਨੇ, ਕਿਸੇ ਨੇ ਜਾਣਾ ਨਹੀਂ ਉੱਠ ਕੇ।
ਸਾਰੇ ਬਿੱਲ ਮਾਫ ਕੀਤੇ ਆ, ਆਹ 4 ਮਹੀਨੇ ਤੋਂ ਪਾਣੀ ਨਹੀਂ ਆਇਆ, ਹਨਾ?
ਇਹਨਾਂ ਨੇ ਉਹ ਵੀ ਘੱਟ
ਸਾਰੇ ਆਉਂਦੇ ਆ, ਇੱਥੇ 5-5 ਕਿਲੋ ਆਟਾ ਦੇ ਦਿੰਦੇ ਇੱਕ ਵਾਰੀ ਤੇ। ਨਹੀਂ, ਨਹੀਂ, ਲੋਕਾਂ ਦੇ ਬਾਲਿਆਂ ਵਾਲੇ ਪੈਸੇ ਨਹੀਂ ਮਿਲਦੇ, ਹਨਾ? ਕੋਠੇ ਕੁਛ ਵੀ ਨਹੀਂ ਬਣਾਉਂਦੇ।
80%, 80
ਕਰਦੇ ਕੀ ਆ? ਸਰਕਾਰ ਆਉਣ ਤੇ ਹੀ ਆ। ਕੰਮ ਵਧੀਆ ਕੀਤਾ ਪਹਿਲਾਂ ਜਿਹੜਾ ਬਿੱਲ ਵੀ ਮਾਫ ਕਰਾਏ ਸਾਰੇ ਕੰਪਨੀਆਂ ਦੇ।
ਓਕੇ।
ਜਾਂ ਤੁਸੀਂ ਵੋਟ ਪਾ ਕੇ ਜਿਤਾਓ, ਫਿਰ ਤੁਹਾਡਾ ਹੱਕ ਬਣਦਾ ਇਹ ਗੱਲਾਂ ਦਾ।
ਠੀਕ ਹੈ ਬਾਈ ਜੀ, ਧੰਨਵਾਦ ਸਾਡੇ। ਆ ਜਾ।